Sisodia, C M Bhagwant Mann ਨੇ ਮਨੀਸ਼ ਸਿਸੋਦੀਆ ਨਾਮ ਮੌਜੂਦ ਦਰਬਾਰ ਸਾਹਿਬ ਹੋਣਗੇ ਨਤਮਸਤਕ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਪੰਜਾਬ ਫੇਰੀ। ਦਰਬਾਰ ਸਾਹਿਬ ਨਤਮਸਤਕ ਹੋਏ ਨੇ ਮਨੀਸ਼ ਸਿਸੋਦੀਆ। ਦੱਸਦੇ ਕਿ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੀ ਪਹਿਲੀ ਪੰਜਾਬ ਫੇਰੀ ਹੈ। ਅੰਮ੍ਰਿਤਸਰ ਦੇ ਵਿਖੇ ਨਤਮਸਤਕ ਹੋਏ ਨੇ। ਅੰਮ੍ਰਿਤਸਰ ਪਹੁੰਚੇ ਉਹ, ਜਿੱਥੇ ਉਹਨਾਂ ਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਸਵਾਗਤ ਕੀਤਾ ਗਿਆ ਹੈ। ਨਾਲ ਹੀ ਉਹ ਹਰਮੰਦਰ ਸਾਹਿਬ ਦੇ ਵਿਖੇ ਨਤਮਸਤਕ ਹੋਏ ਨੇ। ਨੇ ਮਨੀਸ਼ ਸਿਸੋਦੀਆ ਦੇ ਨਾਲ ਹੀ ਮੌਜੂਦ ਰਹੇ ਤੇ ਭਗਵੰਤ ਮਾਨ ਮਨੀਸ਼ ਸਿਸੋਦੀਆ ਦੇ ਨਾਲ ਉੱਥੇ ਮੌਜੂਦ ਰਹੇ, ਜਿੱਥੇ ਕਿ ਉਹ ਦਰਬਾਰ ਸਾਹਿਬ ਦੇ ਵਿਖੇ ਨਤਮਸਤਕ ਵੀ ਹੋਏ ਨੇ। ਦੱਸਦੇ ਕਿ ਇਸ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਉਹਨਾਂ ਦੇ ਵੱਲੋਂ ਦਰਸ਼ਨ ਕੀਤੇ ਜਾਣਗੇ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਪਹਿਲੀ ਪੰਜਾਬ ਫੇਰੀ ਮਨੀਸ਼ ਸਿਸੋਦੀਆ ਦੀ।